ਕੋਈ ਨਾ, ਇਹ ਤਾਂ ਐਕਚੁਅਲੀ ਮਸ਼ੀਨ ਆ, ਰੁਕਦੀ ਰਹਿੰਦੀ, ਚੱਲਦੀ ਰਹਿੰਦੀ ਹੈ। ਜਦੋਂ ਖਰਾਬ ਹੁੰਦੀ, ਹੁਣ ਵੀ ਖੜੇ ਨੇ ਠੀਕ ਕਰਨ ਵਾਲੇ, ਜੇ ਪ੍ਰੋਬਲਮ ਆ ਜਾਂਦੀ ਹੈ, ਠੀਕ ਵੀ ਕਰ ਜਾਂਦੇ। ਕੋਈ ਜ਼ਿਆਦਾ ਲੰਬਾ ਸਮਾਂ ਨਹੀਂ ਖਰਾਬ ਨਹੀਂ ਰਹਿੰਦੀ, ਚੱਲਦੀ ਰਹਿੰਦੀ ਹੈ। ਤਦੀ ਕੰਮ ਇੰਨਾ ਸਾਂਭ ਹੋ ਰਿਹਾ।
ਤੇ ਸਰ, ਇਹ ਪਰਿਵਾਰਕ ਦੇ ਜਿਹੜੇ ਨਾਲ ਕੰਮ ਕਰਦੇ
ਪਰਿਵਾਰਕ ਮੈਂਬਰ ਸਵੇਰੇ ਸਾਹਿਬ ਨਾਲ ਮੇਰੀ ਗੱਲ ਹੋ ਗਈ, ਜੋ ਸਾਹਿਬ ਨਾਲ, ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਜਿੰਨਾ ਜੋ ਮਦਦ ਹੋਈ ਜ਼ਰੂਰ ਕਰਾਂਗੇ।
ਕੀ ਸਰ ਡੈਜੀਗਨੇਸ਼ਨ, ਤੁਹਾਡਾ ਕੀ ਡੈਜੀਗਨੇਸ਼ਨ?
ਮੈਂ ਚੀਫ ਸਾਇੰਟਿਸਟ।
ਹਾਂ, ਸਰ ਨੇ ਕਹਿਤਾ ਕਿ ਕੰਮ ਚਾਲੂ ਕੀਤਾ ਗਿਆ, ਤੇ ਹੁਣ ਕਿੱਦਾਂ ਦਾ ਕੰਮ?
ਕੰਮ ਵੀ ਚਾਲੂ ਆ, ਮੌਤਾਂ ਵੀ ਚਾਲੂ ਆ, ਮੌਤਾਂ ਵੀ ਚਾਲੂ ਆ। ਕੱਲ੍ਹ ਜਸ਼ਪਾਲ ਮਰਿਆ ਵਾ, ਉਹਦਾ ਕਾਰਨ ਕੂੜੇ ਦੀ ਗੰਦਗੀ ਕਰਕੇ। 58 ਸਾਲ ਦਾ ਸੀ, 2 ਸਾਲ ਰਿਟਾਇਰਮੈਂਟ ਨੂੰ ਰਹਿ ਗਏ ਸੀਗੇ। ਉਹਦਾ ਸਰੀਰ ਜਿਹੜਾ ਸੀਗਾ ਕੰਜਪਸ਼ਨ ਨਹੀਂ ਕਰ ਪਾਇਆ ਕੂੜੇ ਦੀ ਬਦਬੂ ਨੂੰ। ਉਸ ਤੋਂ ਬਾਅਦ ਉਹਦੇ ਜਿਹੜਾ ਕੂੜਾ ਹੋਰ ਸੁੱਟਣਾ ਸੀਗਾ ਇਲਾਕੇ ਨੂੰ ਚੱਕ ਕੇ, ਉਹਦੀ ਵੀ ਟੈਨਸ਼ਨ ਰਹੀ, ਪਰਿਵਾਰ ਦੀ ਟੈਨਸ਼ਨ ਰਹੀ। ਹੁਣ ਟੈਨਸ਼ਨਾਂ ਕਰਕੇ ਤਾਂ ਅਟੈਕ ਆਉਂਦਾ ਵਾ।
ਪਰ ਜਿਹੜੇ
ਕਿ ਬਿਨਾਂ ਟੈਨਸ਼ਨ ਤੋਂ ਅਟੈਕ ਆਉਂਦਾ ਵਾ, ਮੈਨੂੰ ਦੱਸੋ ਯਾਰ।
ਜਿਹੜੀ
ਜਿਹਨੂੰ ਟੈਨਸ਼ਨ ਆਉਂਦੀ ਹੈ, ਤੁਸੀਂ ਦੱਸੋ ਪ੍ਰੈਸ ਵਾਲੇ ਹੋ, ਜੇ ਤੁਹਾਨੂੰ ਟੈਨਸ਼ਨ ਆਊਗੀ ਤਾਂ ਅਟੈਕ ਆਊਗਾ ਕਿ ਨਹੀਂ ਆਊਗਾ?
ਦੇਖਿਆ ਜਾਵੇ ਜਿਹੜਾ ਜੋ ਠੇਕਾ ਉਹ ਤਾਂ ਆਇਆ ਨਹੀਂ ਉਰੇ।
ਠੇਕਾ ਨਹੀਂ ਆਇਆ, ਹੁਣ ਸਾਹਿਬ ਆ ਗਏ ਆ। ਇਹ ਵੀ ਉਹਨਾਂ ਦੇ ਹਿੱਸੇਦਾਰੀ ਆ, ਕਿਉਂਕਿ ਕਾਰਪੋਰੇਸ਼ਨ ਨਾਲ ਜੁੜੀ ਹੋਈ ਆ ਨਾ। ਕਾਰਪੋਰੇਸ਼ਨ ਠੇਕੇਦਾਰ ਤੋਂ ਬਾਹਰ ਥੋੜ੍ਹਾ ਵਾ। ਉਹਦਾ ਪੁਤਲਾ ਫੂਕ ਕੇ ਆਏ ਆ ਚੀਮਾ ਚੌਂਕ, ਗੁਰਜੀਤ ਠੇਕੇਦਾਰ ਦਾ, ਜੋ ਸੁਪਰਵਾਈਜ਼ਰ ਆ, ਉਹ ਰੋਜ਼ ਪੁਤਲਾ ਫੂਕਣਾ ਹੁੰਦਾ ਜਦ ਤੱਕ ਇਨਸਾਫ ਨਹੀਂ ਮਿਲ ਜਾਂਦਾ। ਅਸੀਂ ਤਾਂ ਇਹ ਕਹਿੰਦੇ ਆ ਕਿ ਓਪਨ ਦੇ ਵਿੱਚ ਕੂੜਾ ਸੁੱਟਿਆ ਜਾਵੇ, ਤਾਂ ਜੋ ਲੋਕਾਂ ਜਿਹੜੇ ਸਮੱਸਿਆਵਾਂ, ਲੋਕੀ ਰੇਹੜੇ ਭਰ ਭਰ ਕੇ ਲੈ ਕੇ ਆਉਂਦੇ ਆ। ਇੱਕ ਤਾਂ ਵਿਚਾਰੇ ਰੇਹੜੇ ਭਰ ਭਰ ਕੇ ਲੈ ਕੇ ਆਉਂਦੇ 2-2, 4-4 ਕਿਲੋਮੀਟਰ ਤੋਂ। ਉਸ ਤੋਂ ਬਾਅਦ ਜਦੋਂ ਇੱਥੇ ਕੂੜਾ ਸੁੱਟਣ ਜਾਂਦਾ, ਇੱਥੇ ਬਦਬੂ 'ਚ ਖੜੇ ਰਹਿੰਦੇ ਆ। ਹੁਣ ਵੀ ਜਿਹੜੇ ਇੱਥੇ ਬੰਦੇ ਹੈਗੇ ਆ, 5-5, 6-6 ਘੰਟੇ ਇੱਥੇ ਖੜੇ ਹੋਏ ਕੂੜਾ ਸੁੱਟਣ ਨੂੰ। ਇੱਕ ਰੇਹੜਾ ਦਾ ਕੂੜਾ ਸੁੱਟਣ ਨੂੰ 5-5, 6-6 ਘੰਟੇ ਲੱਗੇ ਆ, ਤੇ ਦੂਸਰਾ ਰੇਹੜਾ ਕਿੱਦਾਂ ਚੱਕ ਕੇ ਲੈ ਕੇ ਆਉਗੇ ਆ?
ਪੂਰੀ ਦਿਹਾੜੀ ਨਿਕਲ ਜਾਂਦੀ। ਨਾ ਕੰਮ ਕਰਨ ਜੋਗੇ, ਨਾ ਕੋਈ ਕਰਨ ਜੋਗੇ ਹੋਰ।
ਇਸ ਲਈ ਮੈਂ ਅਫਸਰਾਂ ਨੂੰ ਬੇਨਤੀ ਕਰਦਾ, ਸਾਡੇ ਅਫਸਰ ਹੈ।
ਇਹ ਕਿਹੜੀ ਜਗ੍ਹਾ ਜੀ?
ਠੀਕ ਹੈ, ਪ੍ਰਤਾਪ ਚੌਂਕ।
ਇਹ ਪ੍ਰਤਾਪ ਚੌਂਕ ਆ ਜੀ।
ਠੀਕ ਹੈ ਜੀ।
ਚੀਮਾ ਚੌਂਕ ਅਸੀਂ ਜਿਹੜਾ ਪੁਤਲਾ ਫੂਕ ਕੇ ਆਏ ਆ ਗੁਰਜੀਤ ਸੁਪਰਵਾਈਜ਼ਰ ਦਾ, ਕੱਲ੍ਹ ਵੀ ਫੂਕਣਾ ਹੁੰਦਾ ਪੁਤਲਾ। ਔਰ ਜੇ ਇੱਥੇ ਕੱਲ੍ਹ ਨੂੰ ਕੋਈ ਹੋਰ ਫਿਰ ਗੜਬੜੀ ਹੋਈ, ਮਸ਼ੀਨਾਂ ਨਾ ਹੋਈਆਂ, ਤੇ ਕੱਲ੍ਹ ਨੂੰ ਅਸੀਂ ਫਿਰ ਬੰਦ ਕਰਾਵਾਂਗੇ ਕੰਮ।
ਠੀਕ ਹੈ ਜੀ। ਤੁਹਾਡਾ ਨਾਮ ਤੇ ਤੁਹਾਡਾ
ਮੇਰਾ ਅਰੁਣ ਕੁਮਾਰ ਵੈਦ ਆ, ਮੈਂ ਰਾਸ਼ਟਰੀ ਸਫਾਈ ਕਰਮਚਾਰੀ ਮਹਾਸੰਘ ਰਜਿਸਟਰ ਭਾਰਤ ਦਾ ਪੰਜਾਬ ਦਾ ਪ੍ਰਭਾਰੀ ਆ। ਔਰ ਇਸ ਤੋਂ ਇਲਾਵਾ ਥੋੜ੍ਹੀ ਦੇਰ ਬਾਅਦ ਫਿਰ ਮੈਂ ਮੇਅਰ ਸਾਹਿਬ ਨਾਲ ਵੀ ਗੱਲ ਕਰੂੰਗਾ ਔਰ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕਰੂੰਗਾ।
ਮੇਅਰ ਸਾਹਿਬ ਨਾਲ ਗੱਲ ਹੋ ਗਈ, ਕਹਿੰਦੇ ਅਸੀਂ ਭੇਜ ਰਹੇ ਹਾਂ ਮੁੰਡੇ।
ਨਹੀਂ, ਮੇਅਰ ਸਾਹਿਬ ਤੇ ਭੇਜੂਗਾ, ਮੈਂ ਪਰਸਨਲੀ ਆਪਣੇ ਤੌਰ ਤੇ ਵੀ ਗੱਲ ਕਰੂੰਗਾ ਕਿ ਲੁਧਿਆਣੇ ਸ਼ਹਿਰ 'ਚ ਜਿੱਥੇ ਜਿੱਥੇ ਵੀ ਵਾਲਮੀਕੀ ਸਮਾਜ ਨੂੰ ਜਾਨਵਰ ਸਮਝੇ।
ਹਾਂਜੀ ਜਨਾਬ, ਕਿਉਂ ਲਾਇਆ ਜੀ ਧਰਨਾ ਆਪਾਂ ਨੇ?
ਇਹ ਧਰਨਾ ਸਰ ਪਿਛਲੇ ਕਈ ਸਮੇਂ ਤੋਂ ਜਿਹੜੇ ਲੋਕ ਆ ਉਹ ਮਰਦੇ ਜਾ ਰਹੇ ਆ। ਪਹਿਲਾਂ ਵੀ ਇੱਕ ਕੈਂਪ ਦੇ ਵਿੱਚ ਇੱਦਾਂ ਹਾਦਸਾ ਹੋਇਆ ਸੀਗਾ, ਉਹ ਦੂਰੋਂ ਦੂਰੋਂ ਰੇਹੜਾ ਖਿੱਚ ਕੇ ਲੈ ਕੇ ਆਂਦਾ ਵਾ, ਜਦੋਂ ਇੱਥੇ ਟਾਈਮ ਨਹੀਂ ਮਿਲਦਾ ਤਾਂ ਫਿਰ ਪਰੇਸ਼ਾਨੀ ਹੁੰਦੀ ਆ, ਉਹਦੇ ਕਰਕੇ ਉਹਦੀ ਡੈਥ ਹੋ ਗਈ ਸੀ। ਇੱਥੇ ਕੱਲ੍ਹ ਵੀ ਇੱਕ ਡੈਥ ਹੋਈ ਆ ਜਸ਼ਪਾਲ ਸਾਹਿਬ ਦੇ ਨਾਮ ਤੇ। ਫਿਰ ਸਾਥੀ ਇੱਥੇ ਸੀਗੇ, ਉਹ ਕਾਰਪੋਰੇਸ਼ਨ ਦੇ ਵਿੱਚ ਪੱਕੇ ਮੁਲਾਜ਼ਮ ਸੀਗੇ। 11 ਵਜੇ ਤੋਂ ਲੈ ਕੇ ਰਾਤ ਦੇ 7 ਵਜੇ ਤੱਕ ਇੰਤਜ਼ਾਰ ਕੀਤਾ ਉਹਦਾ। ਫਿਰ ਜਦੋਂ ਨੰਬਰ ਆਇਆ ਤੇ ਜਦੋਂ ਰੇਹੜਾ ਸੁੱਟਣ ਜਾਣ ਲੱਗਿਆ ਤਾਂ ਉਹਨੂੰ ਹਾਰਟ